ਕਿੱਤਾ ਭਾਵੇਂ ਕੋਈ ਵੀ ਹੋਵੇ, ਰੁਜ਼ਗਾਰ ਜ਼ਰੂਰ ਦਿੰਦਾ ਹੈ ਜੇ ਬੰਦਾ ਸਹੀ ਢੰਗ ਨਾਲ ਕੰਮ ਕਰਦਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਮਾਣਾ ਦਾ ਪਿੰਡ ਹੈ ਰੇਤਗੜ੍ਹ। ਰੇਤਗੜ੍ਹ ਦੇ ਕੁਝ ਵਿਅਕਤੀਆਂ ਵੱਲੋਂ ਇਹ ਟੋਕਰੇ ਬਣਾਏ ਜਾ ਰਹੇ। ਤੂਤ ਕੀ ਜਿਹੜੀ ਲੱਕੜ ਹੁੰਦੀ ਹੈ, ਡੰਡੀਆਂ ਹੁੰਦੀਆਂ, ਉੱਥੋਂ ਜ਼ਿਮੀਂਦਾਰਾਂ ਤੋਂ ਇਹ ਖੇਤਾਂ 'ਚ ਜਿਹੜੇ ਲੱਗੀਆਂ ਉੱਥੋਂ ਤੋੜਵਾ ਕੇ ਲੈ ਕੇ ਆਉਂਦੇ ਹੈ। ਇਹ ਟੋਕਰੇ ਬਣਾਏ ਜਾ ਰਹੇ। ਟੋਕਰੇ ਵੀ ਹਜ਼ੂਰ ਸਾਹਿਬ ਜਾਣਗੇ, ਉੱਥੇ ਲੰਗਰ ਦੇ ਵਿੱਚ ਜਿਹੜੀ ਲੰਗਰ ਵਰਤਾਇਆ ਜਾਂਦਾ ਹੈ, ਉੱਥੇ ਇਹ ਟੋਕਰੇ ਪ੍ਰਯੋਗ ਹੋਣੇ। ਦੇਖੋ ਕਿੰਨੀ ਮਹੱਤਤਾ ਹੈ ਤੂਤ ਕੀ ਇਸ ਲੱਕੜ ਦੇ ਨਾਲ ਟੋਕਰੇ ਬਣਾਉਣ ਦੀ। ਵਿਆਹ ਸ਼ਾਦੀ ਹੋਵੇ ਕਿਸੇ ਦੇ ਘਰ ਦੇ ਵਿੱਚ, ਮਿਠਾਈਆਂ ਬਣਦੀਆਂ ਤਾਂ ਵੀ ਟੋਕਰੇ ਲੈ ਕੇ ਜਾਂਦਾ ਹੈ। ਔਰ ਕਾਫੀ ਮੰਨ ਲਓ ਇੱਕ ਪਵਿੱਤਰਤਾ ਵੀ ਹੈ ਇਸਕੇ ਅੰਦਰ, ਮੰਨ ਲਓ ਧੋ ਕੇ ਸੁਕਾ ਦਿੰਦੇ ਆ, ਬੰਦਾ ਫੇਰ ਕੰਮ ਕਰਦਾ ਹੈ। ਤੁਸੀਂ ਲਗਾਤਾਰ ਦੇਖ ਰਹੇ ਹੋ। ਇਹ ਵੀਰ ਦਾ ਕੀ ਨਾਮ ਹੈ ਜੀ ਇਹਨਾਂ ਦਾ? ਦਰਸ਼ਨ ਸਿੰਘ। ਦੇਖੋ ਟੋਕਰੇ ਤਿਆਰ ਕਰ ਰਿਹਾ ਹੈ। ਇੱਕ ਵਿਅਕਤੀ, ਤੁਹਾਡਾ ਕੀ ਨਾਮ ਹੈ? ਬਲਵਿੰਦਰ ਸਿੰਘ। ਬਲਵਿੰਦਰ ਸਿੰਘ ਵੀ ਤੁਸੀਂ ਦੇਖੋ, ਇਹ ਕਹਿੰਦਾ ਮੈਂ ਦੋ ਟੋਕਰੇ ਤਿਆਰ ਕੀਤੇ ਹੈ। ਕਿੰਨੀ ਖੁਸ਼ੀ ਹੈ ਵੀ ਗੁਰੂ ਘਰ ਦੇ ਵਿੱਚ ਟੋਕਰੇ ਇਹਨਾਂ ਵੱਲੋਂ ਜਿਹੜੇ ਬਣਾਏ ਜਾ ਰਹੇ, ਇੱਕ ਪਾਸੇ ਇਹਨਾਂ ਨੂੰ ਰੁਜ਼ਗਾਰ ਹੈ, ਦੂਜੇ ਇਹਨਾਂ ਕੀ ਇੱਕ ਸੇਵਾ ਵੀ ਉੱਥੇ ਲੱਗੇਗੀ। ਕਿੱਥੇ ਸਮਾਣਾ ਤੇ ਕਿੱਥੇ ਹਜੂਰ ਸਾਹਿਬ। ਹਜੂਰ ਸਾਹਿਬ ਜਾ ਕੇ ਇਹ ਟੋਕਰਿਆਂ ਦੇ ਵਿੱਚ ਲੰਗਰ ਉੱਥੇ ਜਿਹੜੇ ਕਾਰ ਸੇਵਾ ਵਾਲੇ ਬਾਬੇ ਹੈ, ਉਹਨਾਂ ਵੱਲੋਂ ਜਾਂ ਸੰਗਤਾਂ ਵੱਲੋਂ ਵਰਤਾਏ ਜਾਣੇ। ਗੱਲ ਦੇਖੋ ਕਿੰਨਾ ਆਪਣੇ ਆਪ ਨੂੰ ਸਕੂਨ ਮਹਿਸੂਸ ਕਰ ਰਹੇ ਵੀ ਜਿਹੜੇ ਇਹਨਾਂ ਦੇ ਹੱਥਾਂ ਦੇ, ਰੇਤਗੜ੍ਹ ਦੇ ਜਿਹੜੇ ਵਿਅਕਤੀ ਹੈ, ਇਹਨਾਂ ਕੇ ਹੱਥਾਂ ਤੋਂ ਬਣੇ ਜਿਹੜੇ ਟੋਕਰੇ ਹੈ, ਹਜੂਰ ਸਾਹਿਬ ਦੇ ਵਿੱਚ ਜਿਹੜੀ ਸੇਵਾ ਹੋਣੀ ਹੈ, ਲੰਗਰ ਤੇ ਵਰਤਾਏ ਜਾਣੇ, ਲੰਗਰ ਵਰਤਾਇਆ ਜਾਊਗਾ ਟੋਕਰਾਂ ਵਿੱਚ ਰੱਖ ਕੇ, ਇਹਨਾਂ ਨੂੰ ਉਸ ਤੋਂ ਸਕੂਨ ਮਿਲੇਗਾ। ਹਾਂਜੀ, ਕੀ ਨਾਮ ਤੁਹਾਡਾ ਜੀ?
ਵੀਰਵਾਲ ਜੀ। ਸਾਡੇ ਬਚਪਨ ਤੋਂ ਹੀ ਕਰਦੇ ਆ ਰਹੇ ਨੇ ਜੀ ਬਜ਼ੁਰਗ। ਉਹ ਚਲੇ ਜਾਂਦੇ ਨੇ ਗਾਹਾਂ, ਬੱਚਿਆਂ ਨੂੰ ਸਿਖਾ ਜਾਂਦੇ ਨੇ। ਉਹ ਚਲੇ ਜਾਂਦੇ ਨੇ ਗਾਹਾਂ, ਜਿਹਨੂੰ ਮਤਲਬ ਸ਼ੌਂਕ ਹੋਵੇ ਉਹ ਸਿੱਖ ਲੈਂਦਾ।
ਕਿੰਨੇ ਕੁ ਲੋਕ ਇਸ ਟਾਈਮ ਕੰਮ ਕਰ ਰਹੇ ਹੈ?
ਹੁਣ ਹੈਗੇ ਨੇ ਜੀ 10-15 ਬੰਦੇ।
ਲੱਗ ਰਹੇ ਹੈ?
ਹਾਂ ਜੀ।
ਤੇ ਇਹ ਕਿੰਨਾ, ਇਹ ਜਿਹੜੇ ਤੁਸੀਂ ਅੱਡੇ ਤੇ ਬੈਠੇ ਹੋ ਇੱਥੇ, ਇੱਥੇ ਕਿੰਨੇ ਬੰਦੇ ਕੰਮ ਕਰਦੇ ਹੈ?
ਹਾਂਜੀ। ਉਰੇ ਤਾਂ ਇਹ ਦੋ ਕਰਦੇ ਨੇ ਜੀ।
ਦੋ ਕਰਦੇ ਹੈ?
ਹਾਂ ਜੀ।
ਤਾਂ ਕਿੰਨਾ ਕਾਰੋਬਾਰ ਚੱਲ ਜਾਂਦਾ ਇਹਨਾਂ ਦਾ?
ਬਸ ਇਹ ਦੋ ਤਿੰਨ ਟੋਕਰੇ ਬਣਾ ਲੈਂਦੇ ਨੇ ਜੀ।
ਹਾਂ।
ਮਤਲਬ 500-400 ਦੀਆਂ ਛਟੀਆਂ ਵਿੱਚੋਂ 500-400 ਇਹਨਾਂ ਨੂੰ ਬਚ ਜਾਂਦਾ।
ਬਚ ਜਾਂਦਾ ਹੈ।
ਹਾਂ ਜੀ।
ਇਹ ਹੁਣ ਆਰਡਰ ਕਿੱਥੇ ਆਇਆ ਤੁਹਾਡਾ?
ਆਰਡਰ ਆਈ ਜਾਂਦਾ ਜੀ, ਕੁਛ ਤਾਂ ਜਾਂਦੇ ਜਾਂਦੇ ਲੋਕ ਲੈ ਲੈਂਦੇ ਨੇ। ਇਹ ਆਰਡਰ ਹੁਣ ਹਜੂਰ ਸਾਹਿਬ ਤੋਂ ਚਾਰ ਟੋਕਰਿਆਂ ਦਾ ਆਇਆ ਜੀ।
ਕੀ ਉੱਥੇ ਇੱਕ ਵਰਤਾ ਕੀ ਕਰਦੇ ਆ ਉੱਥੇ?
ਉੱਥੇ ਲੰਗਰ ਵਰਤਾਉਂਦੇ ਨੇ ਜੀ।
ਲੰਗਰ।
ਗੁਰਦੁਆਰੇ ਉਹਨਾਂ ਵਾਸਤੇ।
ਤੁਹਾਡਾ ਹੱਥਾਂ ਦਾ ਰੇਤਗੜ੍ਹ ਦਾ ਬਣਿਆ ਟੋਕਰਾ ਸਜਾਵਾ ਕਿਵੇਂ ਲੱਗਦਾ ਹੈ ਤੁਹਾਨੂੰ?
ਹਾਂ ਜੀ। ਵਧੀਆ ਬਾਬਾ ਜੀ, ਸਾਡੇ ਜਿਹੜੇ ਲੋਕ ਨੇ ਸਾਰੇ ਮੋਤੀ ਮਹਿਰੇ ਦੀ ਉਹ ਚੋਂ ਨੇ।
ਅੱਛਾ, ਮੋਤੀ ਲਾਲ ਮਹਿਰੇ ਦੇ ਪਰਿਵਾਰ।
ਹਾਂ ਜੀ, ਹਾਂ ਜੀ, ਹਾਂ। ਉਹ ਇਹੀ ਕੰਮ ਬਹੁਤ ਕਰਦੇ ਨੇ, ਕੁਛ ਬੋਰਾਂ ਦਾ ਕਰਦੇ ਨੇ, ਕੁਛ ਇਹਦਾ ਕਰਦੇ ਨੇ।
ਤੁਹਾਡਾ ਕੀ ਨਾਮ ਹੈ ਜੀ?
ਦਰਬਾਰਾ ਸਿੰਘ ਜੀ।
ਤੁਹਾਡਾ ਵੀ ਰੇਤਗੜ੍ਹ ਪਿੰਡ ਹੈ?
ਹਾਂਜੀ, ਹਾਂ, ਰੇਤਗੜ੍ਹ।
ਤੁਸੀਂ ਵੀ ਜਾਣਦੇ ਹੋ ਟੋਕਰੇ ਬਣਾਉਣੇ?
ਨਹੀਂ ਜੀ।
ਅੱਛਾ।
ਹਾਂਜੀ।
ਤੁਹਾਡੇ ਪਿੰਡ ਦੇ ਜਿਹੜੇ ਇਹ ਬਣਾਉਂਦੇ ਲੋਕ, ਕਿਆ ਕਹੋਗੇ ਇਹਨਾਂ ਬਾਰੇ?
ਹਾਂਜੀ। ਇਹਨਾਂ ਬਾਰੇ ਬਹੁਤ ਵਧੀਆ ਜੀ, ਠੀਕ ਹੈ ਜੀ। ਇਹ ਹੁਣ ਜਿਸ ਤਰ੍ਹਾਂ ਜ਼ਿਮੀਂਦਾਰਾਂ ਨੇ ਡੰਗਰ ਪਸ਼ੂ ਰੱਖੇ ਹੋਏ ਆ ਜੀ, ਕੱਖ ਪਾਉਣ ਵਾਸਤੇ ਜੀ, ਕਿੱਥੇ ਤਾਂ ਪੱਲੀਆਂ 'ਚ ਚੱਕਣੇ ਕੱਖ ਜੀ, ਕਿੱਥੇ ਆਪਣੇ ਟੋਕਰਿਆਂ ਦੇ ਵਿੱਚੋਂ, ਟੋਕਰੇ ਦੇ ਵਿੱਚ ਆਪਣਾ ਚੱਕਣਾ ਜ਼ਿਮੀਂਦਾਰ ਨੇ ਪਾ ਦੇਣਾ ਜੀ। ਇਹਦਾ ਟੋਕਰੇ ਦਾ ਇਹ ਫਾਇਦਾ ਜੀ। ਬਾਕੀ ਜਿਹੜੇ ਛੋਟੇ ਬੋਹੀਏ ਬਣਾਉਂਦੇ ਆ ਜੀ, ਆਪਣੀਆਂ ਘਰ ਦੇ ਵਿੱਚ ਔਰਤਾਂ ਨੇ ਜੀ, ਉਹ ਆਪਣੇ ਰੋਟੀ ਪਾਣੀ ਵਾਸਤੇ ਵਿਕੀ ਜਾਂਦੇ ਨੇ ਜੀ। ਮਤਲਬ ਬਹੁਤ ਕੰਮ ਆਉਂਦੇ ਨੇ, ਜੋ ਮਰਜ਼ੀ ਤੋਂ ਕੰਮ ਲੈ ਲਾ, ਰੂੜੀ ਪਾਉਣ ਵਾਸਤੇ ਜੀ ਜ਼ਿਮੀਂਦਾਰ ਲੈ ਜਾਂਦੇ ਨੇ ਜੀ।
ਜਿਵੇਂ ਇਹ ਗੁਰਦੁਆਰੇ ਸਾਹਿਬ ਜਾ ਰਹੇ ਹਜੂਰ ਸਾਹਿਬ, ਕਿਵੇਂ ਲੱਗ ਰਿਹਾ ਤੁਹਾਨੂੰ, ਕਿੰਨੀ ਖੁਸ਼ੀ ਹੈ?
ਇਹ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਇਹ ਦੇਖੋ, ਉਰੇ ਤੋਂ ਜਾਣਾ ਹੀ ਜਾਣਾ ਜੀ, ਹਜੂਰ ਸਾਹਿਬ ਜਾਣਾ ਸਿਰਫ ਲੰਗਰ ਵਾਸਤੇ ਜੀ, ਆਪਣੇ ਸੰਗਤ ਨੂੰ ਲੰਗਰ ਵਰਤਾਉਣ ਵਾਸਤੇ ਜੀ।
ਹਾਂਜੀ, ਉੱਧਰ ਕੋਈ ਟੋਕਰਾ ਨਹੀਂ ਜੀ ਬਣਦਾ ਹੈਗਾ ਜੀ, ਆਪਣੇ ਪੰਜਾਬ 'ਚੋਂ ਹੀ ਜਾਂਦੇ ਨੇ।
ਪੰਜਾਬ 'ਚ ਹੋਰ ਵੀ ਸ਼ਹਿਰਾਂ 'ਚ ਬਣਾਉਂਦੇ ਨੇ?
ਹਾਂਜੀ, ਨਾ ਹੋਰ ਸ਼ਹਿਰਾਂ 'ਚ ਨਹੀਂ, ਜ਼ਿਆਦਾ ਇੱਥੋਂ ਹੀ ਜਾਂਦੇ ਆ।
ਰੇਤਗੜ੍ਹ ਤੋਂ।
ਹਾਂਜੀ, ਰੇਤਗੜ੍ਹ ਤੋਂ। ਅਸੀਂ ਪਾਣੀਪਤ ਕੰਨੀ ਵੀ ਜਾ ਕੇ ਦੇਖਿਆ, ਉਹਨਾਂ ਨੂੰ ਪੁੱਛਿਆ ਵੀ ਇਹ ਟੋਕਰਾ, ਉਹ ਕਹਿੰਦੇ ਵੀ ਤੁਹਾਡੇ ਆਪਣੇ ਸਮਾਣਾ ਪਾਤੜਾਂ ਤੋਂ ਹੀ ਆਏ ਹੋਏ ਨੇ ਜੀ।
ਦੇਖੋ, ਦੂਰ ਦੂਰ ਤੱਕ ਰੇਤਗੜ੍ਹ ਦਾ ਟੋਕਰਾ ਮਸ਼ਹੂਰ ਹੈ ਔਰ ਹਜ਼ੂਰ ਸਾਹਿਬ ਜਾ ਰਿਹਾ ਹੈ। ਹਜ਼ੂਰ ਸਾਹਿਬ ਦਰਸ਼ਨ ਸਿੰਘ ਨਾਲ ਗੱਲਬਾਤ ਕਰਦੇ ਹਾਂ। ਦਰਸ਼ਨ ਸਿੰਘ ਜੀ, ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਤੁਸੀਂ?
ਹਾਂਜੀ, ਮੈਂ 40-50 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਇੱਧਰ ਦੇਖੋ। ਇੱਧਰ ਦੇਖੋ।
ਹਾਂਜੀ ਹਾਂਜੀ ਹਾਂਜੀ।
50 ਸਾਲ ਤੋਂ ਕਰ ਰਹੇ ਹੋ? ਤੇ ਪਹਿਲਾਂ ਕੌਣ ਕਰਦਾ ਸੀ ਤੁਹਾਡੇ ਤੋਂ?
ਮੇਰਾ ਬਾਪ ਕਰਦਾ ਤਾ।
ਕਰਦਾ ਸੀ।
ਹਾਂ, ਭਾਈ ਕਰਦੇ ਤੇ।
ਤੇ ਕਿੰਨੇ ਕੁ ਬੰਦੇ ਰੁਜ਼ਗਾਰ ਮਿਲ ਜਾਂਦਾ ਇਹਦੇ ਨਾਲ?
ਰੁਜ਼ਗਾਰ ਤਾਂ ਜੀ ਇਹ ਕੰਮ ਚੱਲਦਾ ਜੀ ਆਪਣਾ ਸਾਉਣ ਭਾਦੋਂ ਚੱਲਦਾ ਜੀ ਕੰਮ, ਭਾਦੋਂ ਤੋਂ ਲੈ ਕੇ ਕਣਕ ਵੱਢਦੀ ਤੱਕ ਕੰਮ ਚੱਲਦਾ ਜੀ ਇਹ ਸਾਡਾ ਲੰਬਾ ਕੰਮ ਆ।
ਕਿੱਥੇ ਕਿੱਥੇ ਕੰਮ ਚੱਲੇ ਜਾਂਦੇ ਹੈ?
ਬਸ ਕੰਮ ਤਾਂ ਉਰੇ ਅੱਡਾ ਜੀ ਆਪਣਾ, ਸਾਹਮਣੇ ਘਰ ਆ।
ਨਹੀਂ, ਕੀ ਕੀ ਲੋਕ ਇਸ ਵਰਤਦੇ ਹੈ, ਕਿੱਥੇ ਕਿੱਥੇ ਵਰਤਦੇ ਹੈ ਇਹਨਾਂ ਨੂੰ?
ਵਰਤ ਹਲਵਾਈ ਵਰਤਦੇ ਨੇ ਜੀ ਇਹਨਾਂ ਨੂੰ। ਬਾਕੀ ਆਲੂ ਗਠਿਆਂ ਵਾਸਤੇ ਹਰ ਬੰਦੇ ਨੂੰ ਲੋੜ ਪੈਂਦੀ ਆ ਹਰ ਘਰ 'ਚ। ਜੇ ਨਹੀਂ ਵੀ ਡੰਗਰ ਵੱਛਾ ਕਿਸੇ ਦੇ ਰੱਖਿਆ ਹੋਇਆ, ਆਲੂ ਗਠੇ ਪਾਉਂਦੇ ਨੇ ਜੀ।
ਜਿਹੜੇ ਹਜ਼ੂਰ ਸਾਹਿਬ ਜਾ ਰਹੇ ਹੈ,
ਹਾਂ, ਇਹ ਸਬਜ਼ੀ ਭਾਜੀ ਚੀਰਦੇ ਨੇ ਜੀ।
ਹਜ਼ੂਰ ਸਾਹਿਬ ਜਾਣਗੇ, ਗੁਰਦੁਆਰਾ ਜਾਂਦੇ ਹੈ?
ਹਾਂ ਜੀ, ਹਾਂ ਜੀ, ਹਾਂ ਜੀ, ਆਲੂ ਗਠਾ ਪਿਆ ਜੀ।
ਤੁਹਾਡੇ ਹੱਥ ਕੇ ਬਣਾਇਆ ਹੋਇਆ ਹਜ਼ੂਰ ਸਾਹਿਬ ਜਾ ਕੇ ਸੇਵਾ ਕਰ ਜਾਊਗੀ, ਕਿਵੇਂ ਲੱਗਦੀ ਹੈ ਤੁਹਾਨੂੰ?
ਹਾਂ ਜੀ, ਹਾਂ ਜੀ, ਬਹੁਤ ਸਕੂਨ ਆਉਂਦਾ ਜੀ ਮਨ ਨੂੰ, ਹਾਂ ਵੀ ਗੁਰੂ ਘਰ ਜਾ ਰਹੇ ਨੇ ਜੀ, ਮਨ ਨੂੰ ਸਕੂਨ ਆਉਂਦਾ।
ਗੁਰੂ ਘਰ ਜਾ ਰਿਹਾ ਹੈ,
ਬਹੁਤ ਵਧੀਆ ਸੇਵਾ ਵਾਲੇ ਪਾਸੇ ਜਾ ਰਹੇ ਨੇ ਜੀ, ਚੰਗੀ ਗੱਲ ਆ।
ਰੁਜ਼ਗਾਰ ਵੀ ਹੈ ਚੰਗੇ ਵਾਲ।
ਹਾਂ, ਰੁਜ਼ਗਾਰ ਵੀ ਆ ਜੀ, ਬਾਕੀ ਸੇਵਾ ਵੀ ਹੈ।
ਦੇਖੋ ਦਰਸ਼ਨ।
ਹਾਂਜੀ।